ਨਹੀਂ ਬਣਾਉਣੀ, ਨਹੀਂ ਬਣਾਉਣੀ।
ਚੱਲ ਇੱਧਰ।
ਆ ਫੋਨ ਫੜਾ, ਮੈਂ ਦੱਸਦਾ ਵੀਡੀਓ ਕਿਵੇਂ ਬਣਦੀ ਹੈ। ਹੋਣ ਦੇਗਾ ਕਿ ਬੰਦੇ ਦੇ ਪੁੱਤਾਂ ਵਾਂਗੂ ਨਹੀਂ ਦੇਗਾ? ਚੱਲ।
ਇਹਦੇ ਮੂੰਹ ਤੇ ਰੱਖ ਹੱਥ ਇਹਦੇ ਤੇ।
ਇਹਨੂੰ ਲਿਆ ਇੱਧਰ ਉਰੇ, ਤੈਨੂੰ ਮੈਂ ਵੀਡੀਓ ਬਣਾਉਣੀ ਸਿਖਾਵਾਂ। ਬਾ ਇਹਨੂੰ ਗੱਡੀ 'ਚ। ਚੱਲਦਾ ਕਿ ਬਾਂਹ ਫੜ ਕੇ ਲੈ ਜਾ ਜੀ ਤੂੰ।
ਅਸੀਂ ਸ਼ਾਂਤਮਈ ਕਰਦੇ ਹਾਂ।
ਤੂੰ ਚੱਲ, ਤੈਨੂੰ ਮੈਂ ਸ਼ਾਂਤਮਈ ਕਰਾਉਣਾ ਤੁਹਾਨੂੰ ਅੱਜ। ਚੱਲ ਤੂੰ ਦੇਖ ਲੈ, ਹੁਣੇ ਹੀ ਆ ਜਾ। ਉਹ ਤੇਰੇ ਨਾਲ ਦਾ ਹੀ ਬੈਠਾ ਉੱਤੇ, ਉਹ ਤੇਰੇ ਨਾਲ ਦਾ ਹੀ ਬੈਠਾ, ਆ ਜਾ ਦੇਖ ਲੈ।
ਤੇ ਪੰਜਾਬ ਪੁਲਿਸ ਅਤੇ ਕਿਸਾਨਾਂ ਵਿਚਾਲੇ ਜੰਮ ਕੇ ਝੜਪ ਹੋਈ ਹੈ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦਰਅਸਲ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਕਿਸਾਨਾਂ ਵੱਲੋਂ ਅੱਜ ਦੇਸ਼ ਭਰ ਵਿੱਚ ਟਰੈਕਟਰ ਮਾਰਚ ਕੀਤਾ ਗਿਆ। ਇਸ ਦੌਰਾਨ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿਸ ਵਿੱਚ ਕਿ ਕਿਸਾਨ ਅਤੇ ਪੁਲਿਸ ਆਹਮੋ ਸਾਹਮਣੇ ਹੁੰਦੇ ਨਜ਼ਰ ਆਏ ਨੇ। ਦਰਅਸਲ ਪੁਲਿਸ ਵੱਲੋਂ ਕਿਸਾਨਾਂ ਦਾ ਪਿੱਛਾ ਕੀਤਾ ਜਾ ਰਿਹਾ ਹੈ। ਇਸ ਦੌਰਾਨ ਦੋਵੇਂ ਧਿਰਾਂ ਇੱਕ ਦੂਜੇ ਨੂੰ ਧਮਕੀਆਂ ਦਿੰਦੇ ਵੀ ਸੁਣਾਈ ਦਿੱਤੇ।
ਲਓ ਜੀ, ਜਾਓ। ਨਹੀਂ ਬਣਾਉਣੀ, ਨਹੀਂ ਬਣਾਉਣੀ।
ਚੱਲ ਇੱਧਰ।
ਆ ਫੋਨ ਫੜਾ, ਮੈਂ ਦੱਸਦਾ ਵੀਡੀਓ ਕਿਵੇਂ ਬਣਦੀ ਹੈ। ਹੋਣ ਦੇਗਾ ਕਿ ਬੰਦੇ ਦੇ ਪੁੱਤਾਂ ਵਾਂਗੂ ਨਹੀਂ ਦੇਗਾ? ਚੱਲ। ਸ਼ਰਮ ਲਾਹੀ ਤੁਸੀਂ। ਬਣਾ ਇਹਨਾਂ ਨੂੰ ਪੁੱਛ, ਕਿਸੇ ਹੋਰ ਨੇ ਵੀਡੀਓ ਬਣਾਉਣੀ ਹੈ ਤਾਂ। ਇਹਦਾ ਮੂੰਹ ਤੇ ਹੱਥ ਰੱਖ, ਤੈਨੂੰ ਮੈਂ ਕਿਹਾ। ਹਾਂ, ਬੋਲ ਇਹਨੂੰ ਕਹਿਣ ਵਾਲੇ ਹੁਣ।
ਇਹਦੇ ਮੂੰਹ ਤੇ ਰੱਖ ਹੱਥ ਇਹਦੇ ਤੇ।
ਇਹਨੂੰ ਲਿਆ ਇੱਧਰ ਉਰੇ, ਤੈਨੂੰ ਮੈਂ ਵੀਡੀਓ ਬਣਾਉਣੀ ਸਿਖਾਵਾਂ। ਬਾ ਇਹਨੂੰ ਗੱਡੀ 'ਚ। ਹਾਂ ਹਾਂ, ਇਹਦਾ ਦੱਸੋ ਕੀ ਕਰਨਾ ਫਿਰ, ਕਰਦੇ ਗੱਲ। ਤੂੰ ਬੱਟੀ ਵੱਜਿਆ, ਮੈਂ ਤਾਂ ਚਪੇੜਾਂ ਮਾਰੂੰ ਮੂੰਹ ਤੇ ਤੇਰੇ, ਤੇਰੇ ਭੁਲੇਖਾ ਹੋਵੇ ਤੈਨੂੰ।
ਤੇਰੇ ਨਾਲ ਦੇ ਆ? ਚੱਲ ਉੱਥੇ ਤੂੰ ਵੀ।
ਸਾਰੇ ਅਸੀਂ ਇੱਕ ਨਾਲ ਦੇ।
ਆ ਚੱਲ ਫਿਰ, ਚੱਲ ਉੱਥੇ, ਚੱਲ ਇਕੱਠੇ ਨੂੰ ਵੀ ਚੱਲਦੇ ਕਿ ਬਾਂਹ ਫੜ ਕੇ ਲੈ ਜਾ ਇਹਦੀ ਤੂੰ।
ਅਸੀਂ ਸ਼ਾਂਤਮਈ ਕਰਦੇ ਹਾਂ।
ਤੂੰ ਚੱਲ, ਤੈਨੂੰ ਮੈਂ ਸ਼ਾਂਤਮਈ ਕਰਾਉਣਾ ਤੁਹਾਨੂੰ ਅੱਜ। ਚੱਲ ਤੂੰ ਦੇਖ ਲੈ, ਹੁਣੇ ਹੀ ਆ ਜਾ, ਉਹ ਤੇਰੇ ਨਾਲ ਦਾ ਹੀ ਬੈਠਾ ਉੱਤੇ, ਉਹ ਤੇਰੇ ਨਾਲ ਦਾ ਹੀ ਬੈਠਾ, ਆ ਜਾ ਦੇਖ ਲੈ।
ਤੇ ਤਸਵੀਰਾਂ ਫਿਰੋਜ਼ਪੁਰ ਦੇ ਆਰਿਫਕੇ ਦੀਆਂ ਦੱਸੀਆਂ ਜਾ ਰਹੀਆਂ ਨੇ। ਹਾਲਾਂਕਿ ਇਸ ਬਾਰੇ Central Punjab TV ਪੁਸ਼ਟੀ ਨਹੀਂ ਕਰਦਾ, ਪਰ ਕਿਹਾ ਜਾ ਰਿਹਾ ਹੈ ਕਿ ਕਿਸਾਨਾਂ ਨਾਲ ਪੁਲਿਸ ਦੀ ਕਿਸੇ ਗੱਲ ਨੂੰ ਲੈ ਕੇ ਝੜਪ ਹੋ ਗਈ, ਜਿਸ ਤੋਂ ਬਾਅਦ ਪੁਲਿਸ ਨੇ ਕਿਸਾਨਾਂ ਨੂੰ ਹਿਰਾਸਤ ਵਿੱਚ ਲੈਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਕਿਸਾਨ ਪੁਲਿਸ ਦੇ ਅੱਗੇ ਅੱਗੇ ਭੱਜਦੇ ਨਜ਼ਰ ਆਏ, ਜਿਨ੍ਹਾਂ ਦਾ ਪੁਲਿਸ ਦੇ ਅਧਿਕਾਰੀਆਂ ਵੱਲੋਂ ਪਿੱਛਾ ਕੀਤਾ ਗਿਆ ਅਤੇ ਫਿਰ ਕਈ ਕਿਸਾਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਕਿਸਾਨਾਂ ਨੂੰ ਤਾਰਾਂ ਟੱਪ ਕੇ ਪੁਲਿਸ ਕਾਬੂ ਕਰ ਰਹੀ ਹੈ। ਹਾਲਾਂਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਪਰ ਹਾਲੇ ਤੱਕ ਵੀ ਕਿਸੇ ਵੀ ਕਿਸਾਨ ਜਥੇਬੰਦੀ ਵੱਲੋਂ ਇਸ ਦਾ ਵਿਰੋਧ ਜਾਂ ਫਿਰ ਇਤਰਾਜ਼ ਨਹੀਂ ਜਤਾਇਆ ਗਿਆ ਅਤੇ ਨਾ ਹੀ ਇਸ ਪੂਰੇ ਮਾਮਲੇ ਤੇ ਕਿਸੇ ਵੀ ਕਿਸਾਨ ਜਥੇਬੰਦੀ ਵੱਲੋਂ ਕੋਈ ਪ੍ਰਤੀਕਿਰਿਆ ਸਾਹਮਣੇ ਆਈ ਹੈ। Bureau report, Central Punjab TV.